ਵਿੱਚ MSP ਦਿੰਦੇ ਨੇ, ਪੰਜਾਬ ਵਿੱਚ ਵੀ ਦਿੰਦੇ ਨੇ। ਤੁਸੀਂ ਮੂੰਗੀ ਤੇ ਵੀ MSP ਦਿੰਦੇ ਨੇ, ਮੱਕੀ ਤੇ ਵੀ ਪੰਜਾਬ ਵਿੱਚ MSP ਹੈ, ਸਾਰੀਆਂ ਫਸਲਾਂ ਤੇ MSP ਹੈ। ਪਰ ਸਾਡੀ ਮੰਗ ਕੀ ਹੈ ਕਿ ਝੋਨੇ ਤੇ ਵੀ MSP, ਤੁਸੀਂ ਦੇਖਿਆ ਪਿਛਲੇ ਸਾਲ ਕੀ ਹੋਇਆ ਕਿ MSP ਸਾਡੀ ਕਿੰਨੀ ਸੀ ਤੇ 3-300 ਰੁਪਈਆ ਉਹ ਤੋਂ ਘੱਟ ਵੇਚਿਆ। ਸਾਡੀ ਮੰਗ ਹੈ ਕਿ ਜੇ ਤੁਸੀਂ MSP ਦਿੰਦੇ ਹੋ, ਕਿਉਂ ਨਹੀਂ ਇੱਥੇ ਗਰੰਟੀ ਕਾਨੂੰਨ ਬਣਾ ਦਿੰਦੇ ਕਿ ਇਹ ਤੋਂ ਘੱਟ ਜਿਹੜਾ ਖਰੀਦੇਗਾ, ਉਹਨੂੰ ਕਾਨੂੰਨੀ ਦਾਇਰੇ ਵਿੱਚ ਲਿਆ ਕੇ ਉੱਤੇ ਆਹ ਸਜ਼ਾ ਉਹਨੂੰ ਦਿੱਤੀ ਜਾਏਗੀ? ਨਹੀਂ, ਸਾਰੀਆਂ ਫਸਲਾਂ ਤੇ MSP ਸਰਕਾਰ ਘੋਸ਼ਿਤ ਕਰਦੀ ਹੈ, ਪਰ ਖਰੀਦ ਸਿਰਫ ਕਣਕ ਝੋਨਾ ਹੁੰਦਾ ਹੈ। ਅਸੀਂ ਚਾਹੁੰਦੇ ਹਾਂ ਕਿ MSP ਜੇ ਤੁਸੀਂ ਦਿੱਤੀ ਹੈ ਤੇ ਉੱਤੇ ਗਾਰੰਟੀ ਕਾਨੂੰਨ ਬਣਾਉਣ 'ਚ ਤੁਹਾਨੂੰ ਕੀ ਦਿੱਕਤ ਹੈ? ਤੁਸੀਂ ਉੱਤੇ ਗਾਰੰਟੀ ਕਾਨੂੰਨ ਬਣਾ ਦਿਓ। ਸਾਡੀ ਮੰਗ ਹੈ ਕਿ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ MSP ਦੇ ਕੇ ਉੱਤੇ ਗਾਰੰਟੀ ਕਾਨੂੰਨ ਬਣਾਓ ਤਾਂ ਕਿ ਕਿਸਾਨ ਦੀ ਲੁੱਟ ਨਾ ਹੋ ਸਕੇ। ਚੌਲ ਪੈਦਾ ਕਰਦਾ, ਕਣਕ ਪੈਦਾ ਕਰਦਾ, ਜਿਹਦੇ ਨਾਲ ਕਿਸਾਨਾਂ ਦਾ ਢਿੱਡ ਭਰਦਾ। ਤੇ ਉਹ ਡਿਸਟਿਲਰੀਆਂ ਕੀ ਪੈਦਾ ਕਰਦੀਆਂ ਨੇ? ਉਹ ਪੈਦਾ ਕਰਦੀਆਂ ਨੇ ਅਲਕੋਹਲ, ਉਹ ਪੈਦਾ ਕਰਦੀਆਂ ਨੇ ਕੋਕ ਵਰਗੀਆਂ ਜਿਹੜੀਆਂ ਖਤਰਨਾਕ ਜਿਹੜੀਆਂ ਬਿਮਾਰੀਆਂ ਤੁਹਾਡੇ ਸਰੀਰ ਨੂੰ ਲੱਗਦੀਆਂ। ਪਰ ਫੇਰ ਵੀ ਸੌਫਟ ਟਾਰਗੇਟ ਕਿਸਾਨ ਹੈ। ਕਿਸਾਨ ਨੂੰ ਟਾਰਗੇਟ ਕਰਨਾ ਸੌਖਾ ਹਰ ਇੱਕ ਲਈ, ਤਾਂ ਕਰਕੇ ਕਿਸਾਨ ਨੂੰ ਸੌਫਟ ਟਾਰਗੇਟ ਕਰਕੇ ਇਹ ਬਦਨਾਮ ਕੀਤਾ ਜਾਂਦਾ। ਸਰਕਾਰਾਂ ਵੀ ਚਾਹੁੰਦੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਕਿਸਾਨੀ ਤੋਂ ਇਹਨਾਂ ਲੋਕਾਂ ਨੂੰ ਕੱਢ ਕੇ ਇਹਨਾਂ ਦਾ ਸ਼ਹਿਰ ਵੱਲ ਨੂੰ ਰੁਖ ਕਰੋ, ਤਾਂ ਕਿ ਇਹ ਲੇਬਰ ਦੇ ਰੂਪ ਵਿੱਚ ਕੰਮ ਕਰਨ। ਔਰ ਸਰਕਾਰ ਦਾ ਜਿਹੜਾ ਢਾਂਚਾ ਵਿਕਾਸ ਦਾ, ਉਹ ਇਹੀ ਹੈ ਕਿ ਐਗਰੀਕਲਚਰ ਤੋਂ ਇਹਨਾਂ ਨੂੰ ਪਾਸੇ ਕਰਕੇ ਤੇ ਇਹਨਾਂ ਦੇ ਹੱਥਾਂ ਵਿੱਚ ਟਿਫਨ ਫੜਾਉਣੇ ਨੇ। ਉਹ ਇਹ ਸਾਰੇ ਸਵਾਲ ਸਰਕਾਰਾਂ ਦੇ ਪੈਦਾ ਕੀਤੇ ਹੋਏ ਨੇ। ਇੱਕ ਪਾਸੇ ਤੁਸੀਂ ਸਾਨੂੰ ਇੱਕ ਵੇਲੇ ਅੱਗ ਲਾਉਣ ਲਈ ਵੀ ਉਤਸ਼ਾਹਤ ਕੀਤਾ ਕਿ ਜਿਹੜੇ ਫਫੂੰਦੀ ਦੇ, ਜਿਹੜੇ ਉੱਲੀ ਦੇ ਰੋਗ ਨੇ, ਉਹ ਤੁਸੀਂ ਆਪਣੇ ਖੇਤਾਂ ਵਿੱਚ ਦਿਓ। ਆਉਣ ਵਾਲੇ ਸਮੇਂ ਵਿੱਚ ਮੇਰੇ ਕੋਲ ਯੂਨੀਵਰਸਿਟੀ ਦੀਆਂ ਕਿਤਾਬਾਂ ਦੀਆਂ ਇੱਥੇ ਕਟਿੰਗਾਂ ਪਈਆਂ ਨੇ।
ਤੇ ਉਹ ਤੁਸੀਂ ਉਤਸ਼ਾਹਤ ਕੀਤਾ ਅੱਗ ਲਾਉਣ ਲਈ, ਕਿਸਾਨ ਨੇ ਅੱਗ ਲਾਈ ਤੇ ਤੁਸੀਂ ਕਹਿ ਦਿੱਤਾ ਕਿ ਇਹਦੀ ਤੁਸੀਂ ਨੋਟ ਕੀਤਾ ਹੋਣਾ ਅੱਗ ਦਾ। ਮੈਂ ਤੁਹਾਨੂੰ ਦੱਸਾਂ ਕਿ ਉਸ ਵੇਲੇ ਹਾਲੇ ਝੋਨੇ ਦੀ ਫਸਲ ਆਈ ਨਹੀਂ ਸੀ ਮੰਡੀਆਂ ਵਿੱਚ, ਤੇ ਜਦੋਂ ਜਿਹੜਾ IQ level 4, Delhi ਦਾ IQ level ਸੀ ਜਿਹੜਾ ਝੋਨੇ ਤੋਂ ਪਹਿਲਾਂ ਉੱਪਰ ਹੋ ਗਿਆ ਸੀਗਾ ਅੱਗ ਲਾਉਣ ਤੋਂ ਪਹਿਲਾਂ। ਉਦੋਂ ਕਿਹੜੀ ਪਰਾਲੀ ਨੂੰ ਅੱਗ ਲਾਈ ਸੀ? ਸਿਰਫ ਤੇ ਸਿਰਫ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਕਿ ਤੁਸੀਂ ਜਿਹੜੀ ਅੱਗ ਲਾਉਂਦੇ ਹੋ, ਤੁਸੀਂ ਫਰਟੀਲਾਈਜ਼ਰ ਵਰਤਦੇ ਹੋ, ਤੁਸੀਂ ਆਹ ਵਰਤਦੇ ਹੋ, ਤੇ ਜੇ ਖਤਮ ਕਰਾਉਣਾ ਤੁਸੀਂ ਦਿਓ ਪ੍ਰਬੰਧਨ, ਪਰਾਲੀ ਦਾ ਪ੍ਰਬੰਧਨ ਕਰੋ ਖੇਤ ਵਿੱਚ ਜਜ਼ਬ ਕਰਨ ਦਾ। ਤੁਸੀਂ ਤੇ ਬਿਨਾਂ ਕਿਸੇ ਸਟੱਡੀ ਤੋਂ ਉਹਨੂੰ ਬੇਲਰਾਂ ਵਾਲਿਆਂ ਨੂੰ ਸਬਸਿਡੀ ਦੇ ਦਿੱਤੀ ਜੀ, ਚੱਕ ਲਓ ਖੇਤਾਂ 'ਚੋਂ ਤੇ ਤਾਂ ਕਿ ਬੰਜਰ ਹੋ ਜੇ ਜ਼ਮੀਨ। ਜਦੋਂ ਬੰਜਰ ਹੋਈ ਤੇ ਕਿਸਾਨ ਫਰਟੀਲਾਈਜ਼ਰ ਔਰ ਪੈਸਟੀਸਾਈਡ ਵੱਧ ਵਰਤੇਗਾ। ਤੁਸੀਂ ਕਿਉਂ ਨਹੀਂ ਕਿਸਾਨ ਨੂੰ 100 ਰੁਪਈਆ ਬੋਨਸ, ਜੋ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ ਤੁਸੀਂ 100 ਰੁਪਈਆ ਬੋਨਸ ਦਿਓ ਇਹਨਾਂ ਨੂੰ, ਫ੍ਰੀ ਮਸ਼ੀਨਰੀ ਦਿਓ ਤਾਂ ਕਿ ਖੇਤ ਵਿੱਚ ਪਰਾਲੀ ਨੂੰ ਜਜ਼ਬ ਕਰਨ ਤੇ ਇਹਨਾਂ ਦੀ ਫਰਟੀਲਾਈਜ਼ਰ ਔਰ ਕੈਮੀਕਲ ਦਾ ਇਹਦਾ ਖਰਚ ਘਟੇ, ਤਾਂ ਕਿ ਜਿਹੜਾ ਸਾਡੀਆਂ ਜ਼ਹਿਰਾਂ ਦੀ ਵਰਤੋਂ ਘੱਟ ਹੋ ਸਕੇ। ਪਰ ਸਰਕਾਰ ਇਹਨੂੰ ਘੱਟ ਕਰਨਾ ਨਹੀਂ ਚਾਹੁੰਦੀ, ਕਿਉਂਕਿ ਮੋਟੀ ਜਿਹੜੀ ਆ ਉਹਨੂੰ ਇਹ ਤੋਂ ਕਮਾਈ ਹੋ ਰਹੀ ਹੈ ਸਰਕਾਰ ਨੂੰ।
ਇਹ PR 126 ਦੀ, ਇਹ ਪਿਛਲੀ ਵਾਰੀ ਵੀ ਕੁਛ ਜਿਹੜੇ ਦੋਸ਼ ਸੈਂਟਰ ਸਰਕਾਰ ਤੋਂ ਵੀ ਲਾਏ ਗਏ, ਉਦੋਂ ਕਿਸਾਨਾਂ ਨੇ ਬੜਾ ਰੋਲ ਪਾਇਆ ਸੀ ਰੌਲਾ, ਕਿਉਂਕਿ ਸ਼ੈਲਰ ਵਾਲਿਆਂ ਦਾ ਵੀ ਜਿਹੜਾ ਸੀਗਾ ਇਹਦੇ ਵਿੱਚ ਮੋਇਸਚਰ ਨੂੰ ਲੈ ਕੇ ਜਿਹੜੀ ਬੜੀਆਂ ਗੱਲਾਂ ਹੋਈਆਂ, ਤਾਂ ਉਦੋਂ ਤੁਹਾਡੀ ਸਰਕਾਰ ਨਾਲ ਕੋਈ ਐਸੀ ਗੱਲਬਾਤ ਨਹੀਂ ਹੋਈ ਜਿਹੜੀ ਹੁਣ ਦੁਬਾਰਾ ਫਿਰ PR 126 promote ਕੀਤਾ ਜਾਵੇ?
ਦੇਖੋ, ਸਰਕਾਰ ਨਾਲ ਅਸੀਂ ਕਣਕ ਦੀ ਜਦੋਂ ਪਿਛਲੇ ਸਾਲ ਵਾਢੀ ਹੋਈ ਸੀ ਨਾ, ਸ਼ੈਲਰ ਮਾਲਕਾਂ ਨੇ ਉਸੇ ਵੇਲੇ ਮੰਡੀਆਂ ਵਿੱਚ ਲਾ ਦਿੱਤਾ ਸੀ ਕਿ ਅਸੀਂ PR 126 ਦੀ ਖਰੀਦ ਨਹੀਂ ਕਰਾਂਗੇ ਔਰ ਜਿਹੜੀਆਂ ਘੱਟ ਸਮੇਂ ਵਾਲੀਆਂ। ਪਰ ਭਗਵੰਤ ਮਾਨ ਨੇ ਸਟੇਜਾਂ ਉੱਤੋਂ ਬੋਲ ਬੋਲ ਕੇ ਕਿ ਤੁਸੀਂ PR 126 ਬੀਜੋ, ਮੈਂ ਉਹਦਾ ਦਾਣਾ ਦਾਣਾ ਖਰੀਦਾਂਗਾ। ਭਗਵੰਤ ਮਾਨ ਦੇ ਬੋਲਾਂ ਤੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ PR 126 ਦੀ ਬਿਜਾਈ ਕੀਤੀ ਤੇ ਜਦੋਂ ਖਰੀਦ ਦੀ ਗੱਲ ਆਈ ਤੇ ਇਹ ਆਪੋ ਆਪਣਾ ਪੱਲਾ ਝਾੜ ਕੇ ਤੁਰਦੇ ਨਜ਼ਰ ਆਏ। ਤੇ ਜਦੋਂ ਸ਼ੈਲਰ ਮਾਲਕਾਂ ਨੇ ਇਹਨਾਂ ਦੀ ਲੁੱਟ ਕੀਤੀ, ਨਾ ਕੋਈ ਇਹਨਾਂ ਦਾ ਹਲਕਾ ਇੰਚਾਰਜ, ਨਾ ਕੋਈ ਐਮਐਲਏ ਕਿਸਾਨਾਂ ਦੀ ਬਾਂਹ ਫੜੀ। ਇਹ ਸਿਰਫ ਭਗਵੰਤ ਮਾਨ ਦੇ ਬੋਲਾਂ ਤੇ ਜਿਹੜੇ ਪੰਜਾਬ ਦੇ ਕਿਸਾਨਾਂ ਨੇ ਬੀਜਿਆ ਯਕੀਨ ਕਰਕੇ। ਅਸੀਂ ਤਾਂ ਹੀ ਅਗਾਂਹ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਜੇ ਭਗਵੰਤ ਮਾਨ ਨੇ ਪਿਛਲੇ ਵਾਰ ਵਾਲਾ ਰਵੱਈਆ ਕਰਨਾ, ਕਿਉਂਕਿ ਸ਼ੁਰੂਆਤ ਉਹਦੀ ਪੀਏਯੂ ਨੇ ਕਰ ਦਿੱਤੀ ਹੈ ਬੀਜ ਵੰਡ ਕੇ।
ਤੁਸੀਂ ਉਹਨਾਂ ਦੇ ਹੱਕ 'ਚ ਹੋ ਜਾਂ ਕਿ ਤੁਸੀਂ ਜਿੱਦਾਂ ਕਿਹਾ ਨਾ ਯੂਨੀਵਰਸਿਟੀ ਜਿਹੜੇ ਪਹਿਲਾਂ ਸੈਂਟਰ ਨਾਲ ਗੱਲ ਕਰੇ, ਫਿਰ ਉਸ ਤੋਂ ਬਾਅਦ ਲੱਗਣੀ ਚਾਹੀਦੀ, ਤੁਸੀਂ ਇਹਦੇ ਹੱਕ 'ਚ ਹੋ ਜਾਂ ਨਹੀਂ?
ਅਸੀਂ ਚਾਹੁੰਦੇ ਹਾਂ PR 126 ਦੀ ਬਿਜਾਈ ਕਰੀਏ ਅਸੀਂ, ਪਰ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸੈਂਟਰ ਸਰਕਾਰ ਨਾਲ ਔਰ ਸ਼ੈਲਰਾਂ ਨਾਲ ਬੈਠ ਕੇ ਇਹਦਾ ਕੋਈ ਹੱਲ ਕਰੇ, ਜੇ ਸ਼ੈਲਰਾਂ ਨੂੰ ਪੂਰੀ ਮਿਲਿੰਗ ਇਹਦੀ 126 ਦੀ ਨਹੀਂ ਮਿਲਦੀ ਤੇ ਉਹਦਾ ਸਮਾਂ ਰਹਿੰਦਿਆਂ ਸਰਕਾਰ ਕਰੇ। ਉਹ ਚੀਜ਼ ਨਿਬੇੜੇ ਤੋਂ ਬਿਨਾਂ ਕਿਸਾਨਾਂ ਨੂੰ ਇਹ ਬੀਜ ਦੇਣਾ ਪਿਛਲੇ ਵਾਰ ਵਾਂਗ ਉਹਨਾਂ ਨੂੰ ਸ਼ੈਲਰ ਮਾਲਕਾਂ ਦੇ ਹਵਾਲੇ ਕਰਨ ਵਾਲੀ ਗੱਲ ਹੋਏਗੀ ਕਿ ਤੁਸੀਂ ਇਹਨਾਂ ਦੀ ਲੁੱਟ ਕਰ ਲਓ।
ਮਸ਼ਿਆਣਾ ਸਾਹਿਬ, ਤੁਸੀਂ ਪਾਣੀ ਦੀ ਜਿਹੜਾ ਕਿ ਧਰਤੀ ਦਾ ਹੇਠਲਾ ਪਾਣੀ ਆ ਉਹ ਵੀ ਡੂੰਘਾ ਜਾ ਰਿਹਾ, ਉਹਦੀ ਵੀ ਤੁਸੀਂ ਖਦਸ਼ਾ ਜ਼ਾਹਰ ਕੀਤਾ। ਬੰਜਰ ਜ਼ਮੀਨ ਬਾਰੇ ਵੀ ਤੁਸੀਂ ਗੱਲ ਕੀਤੀ, ਜਿਹੜੀਆਂ ਬੰਜਰ ਜ਼ਮੀਨਾਂ ਹੋ ਰਹੀਆਂ ਉਹਨਾਂ ਦਾ ਖਦਸ਼ਾ ਜਿਹੜਾ ਉਹ ਜ਼ਾਹਰ ਕੀਤਾ। ਜੇਕਰ ਅਸੀਂ ਝੋਨੇ ਦੀ ਫਸਲ ਦੀ ਗੱਲ ਹੀ ਕਰੀਏ ਤੇ ਫਸਲ ਜਿਹੜੀ ਆ ਉਹ ਕਿਸਾਨ ਜੇਕਰ ਨਾ ਲਗਾਉਣ, ਕਿਉਂਕਿ ਬੜੇ ਬੁੱਧੀਜੀਵੀ ਜਿਹੜੇ ਆ ਉਹ ਵੀ ਸਟੇਜਾਂ ਤੋਂ ਇਹੀ ਕਹਿੰਦੇ ਨਜ਼ਰ ਆਉਂਦੇ ਆ ਕਿ ਜਿਹੜੀ ਝੋਨੇ ਦੀ ਫਸਲ ਆ ਕਿਸਾਨ ਲਗਾਉਂਦੇ ਆ ਤੇ ਉਹਦੇ ਕਰਕੇ ਹੀ ਪਾਣੀ ਦਾ ਪੱਧਰ ਜਿਹੜਾ ਉਹ ਥੱਲੇ ਜਾ ਰਿਹਾ ਤੇ ਉਹਦੀ ਜਗ੍ਹਾ ਕੀ ਹੋਰ ਫਸਲਾਂ ਜਿਹੜੀਆਂ ਉਹ ਲਗਾਈਆਂ ਜਾਣ, ਤੇ ਤੁਸੀਂ ਇਸ ਚੀਜ਼ ਦੇ ਨਾਲ ਸਹਿਮਤ ਨਹੀਂ ਹੋ?
ਬਿਲਕੁਲ ਅਸੀਂ ਸਹਿਮਤ ਹਾਂ ਔਰ ਸਾਡਾ ਤਾਂ ਇਹ ਅੰਦੋਲਨ ਖਨੌਰੀ ਔਰ ਸ਼ੰਭੂ ਬਾਰਡਰ ਤੇ ਹੀ ਇਹਨਾਂ ਚੀਜ਼ਾਂ ਤੇ ਆਧਾਰਿਤ ਹੈ ਕਿ ਸਾਨੂੰ ਤੁਸੀਂ ਤੇਲ ਬੀਜ, ਤੁਸੀਂ 70% ਸਰਕਾਰ ਤੇਲ ਬੀਜ ਬਾਹਰ ਤੋਂ ਆਯਾਤ ਕਰਦੀ ਆ, 70%। ਤੁਸੀਂ ਕਿਉਂ ਨਹੀਂ ਪੰਜਾਬ ਦੇ ਔਰ ਦੇਸ਼ ਦੇ ਕਿਸਾਨ ਨੂੰ ਜਿਹੜੀ MSP ਉਹਨਾਂ ਚੀਜ਼ਾਂ ਤੇ ਦਿੰਦੇ? ਤੇ ਜੇ ਕਿਸਾਨ ਨੂੰ MSP ਦੇਣ, ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਅਸੀਂ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਜੇ ਤੇ MSP ਦੇਣ ਤੇ ਕਿਉਂ ਕਿਸਾਨ ਬੀਜੇਗਾ? ਕਿਉਂ ਉਹ ਰਾਤਾਂ ਨੂੰ ਦੇਖੋ ਸੱਪਾਂ ਦੀਆਂ ਛਰੀਆਂ ਮਿੱਧ ਕੇ ਰਾਤਾਂ ਨੂੰ, ਇੱਕ ਤੇ ਬਿਜਲੀ ਨਹੀਂ ਆਉਂਦੀ ਤੇ ਦੂਸਰਾ ਜਿਹੜੀ ਝੋਨੇ ਦੀ ਫਸਲ ਆ ਉਹ ਬਹੁਤ ਮੁਸ਼ਕਲ ਆ ਪੈਦਾ ਕਰਨੀ। ਉਹਦੇ ਨਾਲ ਇੱਕ ਤੇ ਸਾਡੀ ਜਿਹੜਾ ਭਵਿੱਖ ਆ ਐਗਰੀਕਲਚਰ ਦਾ ਪਾਣੀ ਥੱਲੇ ਜਾ ਰਿਹਾ, ਉਹ ਖਤਮ ਹੋ ਰਿਹਾ। ਸਾਡੀ ਤੇ ਲੜਾਈ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਤੁਸੀਂ ਦਾਲਾਂ ਤੇ ਤੇਲ ਬੀਜਾਂ ਤੇ ਸਾਨੂੰ ਕਿਉਂ ਨਹੀਂ MSP ਦਿੰਦੇ? 70% ਤੁਸੀਂ ਇਹ ਬਾਹਰੋਂ ਆਯਾਤ ਕਰ ਰਹੇ ਹੋ ਔਰ ਜਿਹੜਾ ਪਾਮ ਆਇਲ ਹੈ ਤੁਹਾਡੀਆਂ ਬਿਮਾਰੀਆਂ ਦਾ ਕਾਰਨ ਬਣਦਾ, ਸਭ ਤੋਂ ਵੱਧ ਪਾਮ ਆਇਲ ਸਰਕਾਰ ਬਾਹਰੋਂ ਲਿਆ ਰਹੀ ਹੈ ਤੇ ਤੇਲ ਬੀਜਾਂ ਨੂੰ ਕਿਉਂ ਨਹੀਂ ਦੇਸ਼ ਵਿੱਚ ਪ੍ਰਮੋਟ ਕੀਤਾ ਜਾਂਦਾ? ਅਸੀਂ ਤਾਂ ਇਸੇ ਤੇ ਲੜਾਈ ਲੜਦੇ ਹਾਂ ਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਝੋਨਾ ਬੀਜੀਏ, ਪਰ ਸਾਨੂੰ ਇਹਦਾ ਬਦਲ ਦਿਓ ਜਿਹੜਾ MSP। ਜੇ ਸਾਨੂੰ ਝੋਨੇ ਦੀ ਫਸਲ ਜਿੰਨਾ ਇਹਨਾਂ ਤੋਂ ਘੱਟ ਵੀ ਮਿਲ ਜੇ, ਕਿਉਂਕਿ ਦਾਲਾਂ ਤੇ ਝੋਨੇ ਜਿੰਨਾ ਖਰਚ ਨਹੀਂ ਆਉਂਦਾ, ਨਾ ਤੇ ਉੱਤੇ ਕੈਮੀਕਲ ਬਹੁਤੇ ਯੂਜ਼ ਹੁੰਦੇ ਨੇ ਤੇ ਨਾ ਫਰਟੀਲਾਈਜ਼ਰ ਯੂਜ਼ ਹੁੰਦੇ ਨੇ। ਅਸੀਂ ਚਾਹੁੰਦੇ ਹਾਂ ਕਿ ਝੋਨੇ ਦੀ ਫਸਲ ਨਾ ਬੀਜੀਏ।
ਕਿਉਂਕਿ ਕਿਸਾਨਾਂ ਦੇ ਉੱਤੇ ਇਹ ਵੀ ਦੋਸ਼ ਲਗਾਏ ਜਾਂਦੇ ਆ ਕਿ ਜਿਹੜੇ ਬੜੀਆਂ ਕੀਟਨਾਸ਼ਕ ਜਿਹੜੀਆਂ ਦਵਾਈਆਂ ਜਿਹੜਾ ਉਹ ਛਿੜਕਾਅ ਕੀਤਾ ਜਾਂਦਾ ਫਸਲਾਂ ਦੇ ਉੱਤੇ, ਜਿਹੜੀ ਜ਼ਹਿਰ ਹੈ ਉਹ ਪਰੋਸੀ ਜਾ ਰਹੀ ਹੈ। ਜ਼ਮੀਨ ਜਿਹੜੀ ਆ ਉਹ ਇਸ ਵੇਲੇ ਕਈ ਜਗ੍ਹਾ ਇਹੋ ਜਿਹੀਆਂ ਪਾਈਆਂ ਗਈਆਂ ਕਿ ਜਿੱਥੇ ਕੈਂਸਰ ਹੋ ਚੁੱਕਿਆ ਜ਼ਮੀਨਾਂ ਨੂੰ, ਫਸਲ ਜਿਹੜੀ ਉਹ ਨਹੀਂ ਉਗਾਈ ਜਾਂਦੀ। ਇਹ ਵੀ ਦੋਸ਼ ਲੱਗਦੇ ਆ ਕਿਸਾਨਾਂ ਦੇ ਉੱਤੇ। ਤੇ ਜਿਹੜਾ ਪਾਣੀ ਦਾ ਪੱਧਰ ਆ ਉਹਦਾ ਵੀ ਜ਼ਿੰਮੇਵਾਰ ਜਿਹੜਾ ਉਹ ਕਿਸਾਨਾਂ ਨੂੰ ਹੀ ਠਹਿਰਾਇਆ ਜਾ ਰਿਹਾ। ਤੇ ਕਿਸਾਨ ਹੀ ਜਿਹੜਾ ਕਿ ਵਾਤਾਵਰਣ ਜੇ ਦੂਸ਼ਿਤ ਹੁੰਦਾ, ਜੇ ਅੱਗ ਲਗਾਈ ਜਾਂਦੀ ਆ, ਕਿਸਾਨ ਜਿਹੜਾ ਉਹ ਫਸਲ ਵੱਢ ਲੈਂਦਾ, ਕਣਕ ਜਿਹੜਾ ਉਹ ਸੋਧ ਕੇ ਮੰਡੀਆਂ 'ਚ ਸੁੱਟ ਦਿੰਦਾ ਤੇ ਪਰਾਲੀ ਜਿਹੜੀ ਆ ਉਹਦੀ ਤੂੜੀ ਕੱਢ ਲੈਂਦਾ ਜਿਹੜੀ ਕਣਕ ਦੀ ਬਜਾਏ, ਤੇ ਉਦੋਂ ਬਾਅਦ 'ਚ ਅੱਗ ਲਗਾ ਦਿੱਤਾ ਜਾਂਦਾ, ਜਿਹਦੇ ਕਰਕੇ ਦਰਖਤ ਕਿਸਾਨ ਜਿਹੜੇ ਆਪਣੀਆਂ ਜ਼ਮੀਨਾਂ 'ਚ ਲਗਾ ਤਾਂ ਰਹੇ ਨਹੀਂ, ਪਰ ਜਿਹੜੇ ਆਲਾ ਦੁਆਲਾ ਵਾਤਾਵਰਨ ਉਹ ਅੱਗ ਦੀ ਚਪੇਟ ਵਿੱਚ ਆ ਕੇ ਹੋਰ ਜ਼ਿਆਦਾ ਦੂਸ਼ਿਤ ਹੋ ਜਾਂਦਾ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਿਸਾਨ ਨੂੰ ਇੱਕ ਖਲਨਾਇਕ ਦੇ
ਮੇਰਾ ਸਵਾਲ ਜਰਾ ਥੋੜਾ।
ਸਾਰੀਆਂ ਚੀਜ਼ਾਂ
ਸਵਾਲ ਥੋੜਾ ਵਧੀਆ ਹੈ, ਇਹਨੂੰ ਕਿਸਾਨ ਨੂੰ ਇੱਕ ਖਲਨਾਇਕ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ। ਤੁਸੀਂ ਦੱਸੋ ਕਿ ਫਰਟੀਲਾਈਜ਼ਰ ਕਿਸਾਨ ਨੂੰ ਦਿੱਤਾ ਕਿ ਨਹੀਂ? ਜਿਹੜੇ ਪੁਰਾਣੇ ਹੋਣਗੇ ਇੱਥੇ ਪੱਤਰਕਾਰ, ਉਹਨਾਂ ਨੂੰ ਪਤਾ ਹੋਵੇਗਾ ਕਿ ਗ੍ਰਾਮ ਸੇਵਕ ਹੁੰਦੇ ਸੀ ਪਿੰਡਾਂ ਵਿੱਚ ਪਹਿਲਾਂ, ਤੇ ਸਾਨੂੰ ਤੇ ਪਤਾ ਹੀ ਨਹੀਂ ਸੀ ਯੂਰੀਆ ਕੀ ਹੈ, ਕੈਮੀਕਲ ਕੀ ਹੈ। ਦੂਜੀ ਵਰਲਡ ਵਾਰ ਤੋਂ ਜੋ ਵੇਸਟ ਬਚੀ ਕੈਮੀਕਲਾਂ ਦੀ ਨਾਈਟ੍ਰੋਜਨ ਦੇ ਰੂਪ ਵਿੱਚ, ਉਹ ਸਾਨੂੰ ਧੱਕੇ ਨਾਲ ਦਿੱਤੀ ਗਈ। ਉਹ ਗ੍ਰਾਮ ਸੇਵਕ ਪਿੰਡਾਂ ਵਿੱਚ ਸਾਨੂੰ ਇਹ ਕਿਸਾਨਾਂ ਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਆਹ ਯੂਰੀਆ ਪਾਓ ਤੇ ਫਿਰ ਤੁਹਾਡੀ ਜਿਹੜੀ ਫਸਲ ਆ ਉਹਦਾ ਝਾੜ ਵਧੇਗਾ। ਇਹ ਜਿਹੜੀ ਫਰਟੀਲਾਈਜ਼ਰ ਆ, ਇਹ ਜਿਹੜਾ ਇਹ ਸਾਰਾ ਕੁਝ ਆ, ਇਹ ਸਰਕਾਰ ਨੇ ਸਾਨੂੰ ਦਿੱਤਾ। ਔਰ ਉਹ ਕਾਹਦੇ ਦਿੱਤਾ? ਕਿਉਂਕਿ ਦੇਸ਼ ਦਾ ਜਿਹੜਾ ਜਿਹੜਾ ਵੱਡਾ ਤਬਕਾ ਸੀ, ਉਹ ਭੁੱਖਮਰੀ ਦਾ ਸ਼ਿਕਾਰ ਸੀ। ਔਰ ਇਸ ਤੋਂ ਦੇ ਪ੍ਰਧਾਨ ਮੰਤਰੀ ਨੂੰ ਇਹ ਤੱਕ ਕਹਿਣਾ ਪਿਆ ਕਿ ਇੱਕ ਵੇਲੇ ਜੇ ਅਸੀਂ ਰੋਟੀ ਨਾ ਖਾਈਏ ਤੇ ਬਾਕੀ ਸਾਰੇ ਢਿੱਡ ਭਰ ਕੇ ਖਾ ਸਕਦੇ ਨੇ। ਉਹ ਹਰੀ ਕ੍ਰਾਂਤੀ ਦੇ ਰੂਪ ਵਿੱਚ ਸਾਨੂੰ ਫਰਟੀਲਾਈਜ਼ਰ ਦਿੱਤਾ ਗਿਆ, ਸਾਨੂੰ ਕੈਮੀਕਲ ਦਿੱਤਾ ਗਿਆ ਔਰ ਫੇਰ ਖਲਨਾਇਕ ਬਣਾਇਆ ਗਿਆ ਕਿਸਾਨ ਨੂੰ। ਤੁਸੀਂ ਮੈਨੂੰ ਦੱਸੋ ਕਿ ਇਹੋ ਜਿਹੀਆਂ 70% ਤੱਕ ਪਾਣੀ ਜਿਹੜੀਆਂ ਡਿਸਟਲਰੀਆਂ ਨੇ, ਜਿਹੜੀਆਂ ਆਹ ਕੋਕ ਵਗੈਰਾ ਬਣਾਉਂਦੀਆਂ ਨੇ, ਉਹ ਕੀ ਨਸ਼ਟ ਕਰਦੀਆਂ ਨੇ ਜੀ? ਦੇਖੋ, ਕਿਸਾਨ ਜੇ ਪਰਾਲੀ ਲਾਉਂਦਾ ਆ ਕੁਝ ਦਿਨਾਂ ਵਿੱਚ ਤੇ ਉਹਨੇ ਉਸ ਚੀਜ਼ ਨੂੰ ਜਿਹੜੀ ਕਾਰਬਨ ਡਾਈਆਕਸਾਈਡ ਪੈਦਾ ਕਰਦਾ ਤੇ ਉਹਦੀ ਫਸਲ ਨੇ ਉਹ ਕੰਜ਼ਿਊਮ ਵੀ ਕਰਨੀ ਆ। ਇਹ ਸਰਕਲ ਹੈ ਜਿਹੜਾ ਚੱਲਦਾ ਕਿਸਾਨ ਨਾਲ। ਤੇ ਮੈਨੂੰ ਦੱਸੋਗਾ ਕਿ ਜਿਹੜੀ ਫੈਕਟਰੀਆਂ ਨੇ, ਵੱਡੀਆਂ ਡਿਸਟਲਰੀਆਂ ਨੇ, ਉਹ ਪਾਣੀ ਕਿੰਨਾ ਬਰਬਾਦ ਕਰਦੀਆਂ ਨੇ? ਤੇ ਜੇ ਕਿਸਾਨ ਪਾਣੀ 2 ਮਹੀਨੇ, ਤੁਸੀਂ ਕਦੇ ਇਹਦਾ ਡਾਟਾ ਕੱਢ ਕੇ ਦੇਖਿਓ ਕਿ ਕਿਸਾਨ ਕਿੰਨਾ ਪਾਣੀ ਬਰਬਾਦ ਕਰਦਾ ਔਰ ਡਿਸਟਲਰੀਆਂ ਕਿੰਨਾ ਪਾਣੀ ਬਰਬਾਦ ਕਰ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਛੋਟੇ ਜਿਹੇ ਸੱਦੇ ਤੇ ਸਾਡੇ ਅੱਜ ਤੁਸੀਂ ਇੱਕ ਪਰਿਵਾਰ ਵਾਂਗ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹੋ। ਜਦ ਵੀ ਸੁਨੇਹਾ ਦਈਏ, ਅੱਜ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਜ਼ਿਲ੍ਹਾ ਜਲੰਧਰ ਵੱਲੋਂ ਮੀਟਿੰਗ ਪ੍ਰੈਸ ਕਾਨਫਰੰਸ ਰੱਖੀ ਗਈ ਆ, ਉਹ ਸਾਡੇ ਵੀਰ ਕੁਲਵਿੰਦਰ ਸਿੰਘ ਜੀ ਮਛਿਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਅਗਵਾਈ ਹੇਠ, ਪ੍ਰਧਾਨਗੀ ਹੇਠ ਰੱਖੀ ਗਈ ਆ। ਸਾਡੇ ਨਾਲ ਜੋ ਵੀ ਸਾਡੇ ਬਲਾਕਾਂ ਦੇ ਪ੍ਰਧਾਨ ਔਰ ਜ਼ਿਲ੍ਹੇ ਦੇ ਅਹੁਦੇਦਾਰ ਕੁਲਵਿੰਦਰ ਸਿੰਘ ਜੀ ਮਛਿਆਣਾ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ ਦਾਸ ਪਰਮਜੀਤ ਸਿੰਘ ਅਕਲਪੁਰ, ਜ਼ਿਲ੍ਹਾ ਵਾਈਸ ਪ੍ਰਧਾਨ ਹਰਜਿੰਦਰ ਸਿੰਘ ਜੀ ਨੰਗਲ, ਗੁਰਵਿੰਦਰ ਸਿੰਘ ਜੀ ਭੱਟੀ ਸਕੱਤਰ ਸਾਹਿਬ ਤੇ ਬਲਾਕ ਨਕੋਦਰ ਦੇ ਪ੍ਰਧਾਨ ਹਰਨੇਕ ਸਿੰਘ ਜੀ ਤੇ ਸਰਕਲ ਪ੍ਰਧਾਨ ਸੁਖਵੀਰ ਸਿੰਘ ਜੀ ਸੁੱਖੀ ਗੁਰਾਇਆ, ਬਲਾਕ ਪ੍ਰਧਾਨ ਰੁੜਕਾ ਤੋਂ ਪ੍ਰਿਤਪਾਲ ਸਿੰਘ ਜੀ ਭੱਟੀ ਤੇ ਸੁਖਵਿੰਦਰ ਸਿੰਘ ਨੀਟੂ ਬਲਾਕ ਆਗੂ, ਸਰਕਲ ਪ੍ਰਧਾਨ ਕੁਲਵਿੰਦਰ ਸਿੰਘ ਜੀ ਸਮਰਾੜੀ, ਕੁਲਵਿੰਦਰ ਸਿੰਘ ਜੀ ਸਮਰਾੜੀ ਔਰ ਸੁਖਵਿੰਦਰ ਸਿੰਘ ਜੀ ਨੀਟੂ ਬਲਾਕ ਆਗੂ, ਹਰਪ੍ਰੀਤ ਸਿੰਘ ਜੀ ਧੁਲੇਤਾ, ਦਲਜੀਤ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਜਲੰਧਰ, ਹਰਜਿੰਦਰ ਸਿੰਘ ਜੀ ਨੰਗਲ ਬਲਾਕ ਆਗੂ ਔਰ ਤਜਿੰਦਰ ਸਿੰਘ ਜੀ ਮੱਲੀ ਯੂਥ ਪ੍ਰਧਾਨ, ਕੁਲਦੀਪ ਸਿੰਘ ਜੀ ਫਿਲੌਰ, ਹੋਰ ਵੱਖ ਵੱਖ ਜਿੰਨੇ ਵੀ ਸਾਡੇ ਸਾਥੀ ਆਏ ਆ, ਸਾਰਿਆਂ ਦਾ ਪ੍ਰੈਸ ਵਾਰਤਾ ਵਿੱਚ ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ, ਕਿਉਂਕਿ ਤੁਸੀਂ ਮੀਡੀਆ ਹੋ ਜਿਹੜੀ ਸਾਡੀ ਕਿਸਾਨਾਂ ਦੀ ਆਵਾਜ਼ ਸਰਕਾਰ ਔਰ ਵਰਲਡ ਵਾਈਡ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਹੋ ਔਰ ਸਾਡੀ ਆਵਾਜ਼ ਬਣਦੇ ਹੋ। ਜੇ ਤੁਹਾਨੂੰ ਇਹਨਾਂ ਅੰਦੋਲਨਾਂ ਵਿੱਚੋਂ ਮਨਫੀ ਕਰ ਦਿੱਤਾ ਜਾਵੇ, ਮੈਂ ਸਮਝਦਾ ਸਾਡਾ ਅੰਦੋਲਨ ਅੱਧਾ ਰਹਿ ਜਾਂਦਾ ਹੈ। ਔਰ ਤੁਸੀਂ ਉਹ ਮੀਡੀਆ ਹੋ ਜਿਹੜੇ ਸੱਚ ਪੂਰੇ ਵਰਲਡ ਨੂੰ ਦਿਖਾਉਂਦੇ ਹੋ। ਔਰ ਜਿਹੜੇ ਅੱਜ ਮੁੱਦੇ ਨੇ, ਉਹ ਸਾਡੇ ਉਹ ਮੁੱਦੇ ਨੇ ਕਿ ਜਿਸ ਵਿੱਚ ਸਰਕਾਰ ਪਿਛਲੇ ਸਾਲ ਫੇਲ ਹੋਈ ਆ ਝੋਨੇ ਦੇ ਪ੍ਰਬੰਧਨ ਨੂੰ ਲੈ ਕੇ, ਕਿਉਂਕਿ ਇੱਕ ਪਾਸੇ ਤਾਂ ਝੋਨਾ ਮੰਡੀਆਂ ਵਿੱਚ ਆ ਜਾਂਦਾ ਤੇ ਦੂਜੇ ਪਾਸੇ ਸਰਕਾਰਾਂ ਉਹਦੇ ਪ੍ਰਬੰਧਨ ਨੂੰ ਲੈ ਕੇ ਪੱਬਾਂ ਭਾਰ ਹੋ ਜਾਂਦੀਆਂ ਨੇ। ਪਰ ਪਿਛਲੇ ਸਾਲ ਜੋ ਕਿਸਾਨਾਂ ਦੀ ਲੁੱਟ ਹੋਈ ਆ, ਉਹਦੇ ਮੱਦੇਨਜ਼ਰ ਅਸੀਂ ਅੱਜ ਸਮੇਂ ਤੋਂ ਪਹਿਲਾਂ, ਕਿਉਂਕਿ ਆਹ ਸਮਾਂ ਸਰਕਾਰ ਦਾ ਉਹਦੇ ਪ੍ਰਬੰਧਨ ਦਾ ਜਿਹੜਾ ਕੰਮ ਕਰਨ ਦਾ, ਜੇ ਅੱਜ ਤੋਂ ਸ਼ੁਰੂ ਕਰੇ ਤੇ ਫਿਰ ਜਾ ਕੇ ਫਸਲ ਦੀ ਕਟਾਈ ਤੇ ਜਾ ਕੇ ਫਿਰ ਕਿਤੇ ਕਿਸਾਨਾਂ ਦੀ ਲੁੱਟ ਰੁਕ ਸਕਦੀ ਏ। ਤੇ ਜੇ ਅੱਜ ਵੀ ਸਰਕਾਰ ਅਵੇਸਲੀ ਰਹੀ ਤੇ ਔਰ ਜਿਹੜੀ ਆ ਯੂਨੀਵਰਸਿਟੀ ਜਿਹਨੇ ਕਿਸਾਨਾਂ ਨੂੰ ਸਹੀ ਰਾਹ ਦਿਖਾਉਣਾ, ਉਹ ਵੀ ਜਿਹੜੀ ਪ੍ਰਾਈਵੇਟ ਪਲੇਅਰਾਂ ਵਾਂਗ ਬੀਜ ਵੇਚਣ ਤੱਕ ਸੀਮਿਤ ਰਹੀ, ਤੇ ਮੈਨੂੰ ਲੱਗਦਾ ਕਿ ਕਿਸਾਨ ਅਗਲੇ ਸਾਲ ਵੀ ਲੁੱਟ ਦਾ ਸ਼ਿਕਾਰ ਹੋਏਗਾ। ਤੋ ਇਹ ਕੁਝ ਗੱਲਾਂ ਨੇ ਜਿਹੜੀਆਂ ਅੱਜ ਮੈਂ ਤੁਹਾਡੇ ਨਾਲ ਸੰਖੇਪ ਵਿੱਚ ਕਰਾਂਗਾ। ਔਰ ਇੱਥੇ ਆਉਂਦਿਆਂ ਨੂੰ, ਕਿਉਂਕਿ ਮੇਰੀ ਡਿਊਟੀ ਲੱਗੀ ਸੀ ਕਿ ਜਲੰਧਰ ਪ੍ਰੈਸ ਦਾ ਘਰ ਹੈ, ਤੁਸੀਂ ਇਹ ਗੱਲਾਂ ਜਲੰਧਰ ਪ੍ਰੈਸ ਵਿੱਚ ਕਰਨੀਆਂ ਨੇ ਜਥੇਬੰਦੀ ਵੱਲੋਂ। ਔਰ ਜਦੋਂ ਮੈਂ ਅੱਜ ਇੱਥੇ ਆਇਆ ਤੇ ਸਾਡੀ ਸੈਂਟਰ ਨਾਲ ਮੀਟਿੰਗ ਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮੀਟਿੰਗ ਵਿੱਚ ਨੇ, ਔਰ ਪਿੱਛੋਂ ਪਤਾ ਲੱਗਾ ਕਿ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਉੱਥੇ ਨਫਰੀ ਆ ਫੋਰਸ ਦੀ ਵਧਾਈ ਆ, PRTC ਦੀਆਂ ਲਗਭਗ 40 ਕੁ ਬੱਸਾਂ ਔਰ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਦੀਆਂ ਕੁਝ ਬੱਸਾਂ ਉੱਥੇ ਵਧਾਈਆਂ ਨੇ। ਤੇ ਜੇ ਇਹੋ ਜਿਹੀ ਸਰਕਾਰ ਹੱਥ ਕੰਡੇ ਅਪਣਾਉਂਦੀ ਹੈ ਤੇ ਸਾਨੂੰ ਸਰਕਾਰ ਖਿਲਾਫ ਮੋਰਚਾ ਖੋਲ੍ਹਣਾ ਪਏਗਾ, ਕਿਉਂਕਿ ਸਾਡੀਆਂ ਪਹਿਲੀਆਂ ਮੰਗਾਂ ਸੈਂਟਰ ਸਰਕਾਰ ਦੇ ਖਿਲਾਫ ਸੀ। ਤੇ ਜੇ ਪੰਜਾਬ ਸਰਕਾਰ ਇਹੋ ਜਿਹੀ ਧੱਕੇਸ਼ਾਹੀ ਤੇ ਉਤਾਰੂ ਹੋਈ ਤੇ ਸਾਨੂੰ ਇਹਨਾਂ ਖਿਲਾਫ ਵੀ ਮੋਰਚਾ ਖੋਲ੍ਹਣਾ ਪਏਗਾ। ਹੁਣ ਮੈਂ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਪ੍ਰੈਸ ਵਾਰਤਾ ਕਰ ਰਹੇ ਹਾਂ, ਮੈਂ ਤੁਹਾਡੇ ਨਾਲ ਤਿੰਨ ਪੁਆਇੰਟ ਨੇ, ਤਿੰਨਾਂ ਪੁਆਇੰਟਾਂ ਤੇ ਮੈਂ ਗੱਲ ਕਰਾਂਗਾ ਤੁਹਾਡੇ ਨਾਲ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਸਰਕਾਰ ਦੀ ਨਲਾਇਕੀ ਕਾਰਨ ਕਿਸਾਨਾਂ ਦੀ ਝੋਨੇ ਦੀ ਲੁੱਟ ਹੋਈ ਹੈ। ਸਾਡੀ ਮੰਗ ਹੈ ਕਿ ਸਮਾਂ ਰਹਿੰਦਿਆਂ ਜਿਹੜੇ ਪਿਛਲੇ ਵਾਰ ਬਹਾਨਾ ਸੀ ਸਰਕਾਰ ਨੂੰ, ਉੱਧਰ ਝੋਨਾ ਮੰਡੀ ਵਿੱਚ ਆ ਗਿਆ ਤੇ ਸਰਕਾਰ ਨੇ ਉਹ ਸਟੋਰ ਖਾਲੀ ਨਹੀਂ ਕਰ ਪਾਈ। ਸਾਡੀ ਮੰਗ ਹੈ ਕਿ ਸਰਕਾਰ ਹੁਣ ਤੋਂ ਹੀ ਜਿਹੜੇ ਝੋਨੇ ਦੇ ਪ੍ਰਬੰਧਨ ਲਈ ਜਿਹੜੇ ਸਟੋਰ ਆ ਉਹ ਆਪਣੇ ਖਾਲੀ ਕਰਵਾਵੇ, ਸੈਂਟਰ ਏਜੰਸੀਆਂ ਨੂੰ ਜਿਹੜਾ ਝੋਨਾ ਜਿਹੜਾ ਨਿਕਲ ਚੁੱਕਾ ਸ਼ੈਲਰਾਂ ਤੋਂ ਚੁਕਾਵੇ, ਉਹਦਾ ਵਧੀਆ ਪ੍ਰਬੰਧਨ ਕਰੇ। ਤੋ ਇੱਕ ਹੋਰ ਵੱਡੀ ਗੱਲ ਇਹਦੇ ਵਿੱਚ ਆਈ ਹੈ, ਕਿਉਂਕਿ PAU university, Punjab agriculture university, ਜਿਹਨੇ ਹਰੀ ਕ੍ਰਾਂਤੀ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ ਔਰ ਕਿਸਾਨਾਂ ਦੀ ਮਾਰਗਦਰਸ਼ਕ ਹੈ, ਉਹਨਾਂ ਦੇ ਮੇਲੇ ਸ਼ੁਰੂ ਹੋ ਗਏ ਨੇ। ਸਰਕਾਰ ਹਾਲੇ ਇਹਦੇ PR 126 ਨੂੰ ਲੈ ਕੇ ਸੈਂਟਰ ਸਰਕਾਰ ਨਾਲ ਕੋਈ ਸਥਿਤੀ ਸਪਸ਼ਟ ਨਹੀਂ ਕਰ ਪਾਈ ਤੇ ਦੂਜੇ ਪਾਸੇ ਪ੍ਰਾਈਵੇਟ ਪਲੇਅਰਾਂ ਵਾਂਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ PR 126 ਆਪਣੇ ਮੇਲਿਆਂ ਵਿੱਚ ਧੜੱਲੇ ਨਾਲ ਵੰਡ ਰਹੀ ਹੈ, ਜਦ ਕਿ ਹਾਲੇ ਤੱਕ ਉਹਦੇ ਮਾਪਦੰਡ ਪਿਛਲੇ ਸਰਕਾਰ ਸਾਲ ਦੀ ਲੁੱਟ ਕਿਸਾਨਾਂ ਦੀ ਹੋਈ ਆ ਵੱਡੀ ਪੱਧਰ ਤੇ। ਤੇ ਜੇ PAU university private ਪਲੇਅਰਾਂ ਵਾਂਗੂ ਆਪਣੇ ਬੀਜ ਵੇਚਣ ਤੱਕ ਸੀਮਿਤ ਰਹੀ, ਤੇ ਮੈਨੂੰ ਲੱਗਦਾ ਕਿ ਜੇ ਸਰਕਾਰ ਨੇ ਸੈਂਟਰ ਸਰਕਾਰ ਨਾਲ ਇਹਦੇ ਮਾਪਦੰਡ ਤੈਅ ਨਾ ਕੀਤੇ, ਤੇ ਉਹ ਜਿਹੜੀ ਪਿਛਲੇ ਸਾਲ 2-300 ਰੁਪਈਆ ਪ੍ਰਤੀ ਕੁਆਂਟਲ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਹੈ, ਆਉਣ ਵਾਲੇ ਸਮੇਂ ਵਿੱਚ ਵੀ ਉਹ 2-300 ਰੁਪਈਆ ਪ੍ਰਤੀ ਕੁਆਂਟਲ ਜਿਹੜੀ ਲੁੱਟ ਸਰਕਾਰ ਕਰਵਾਏਗੀ, ਉਹ ਮਿਲੀ ਭੁਗਤ ਨਾਲ ਹੋਏਗੀ ਸਰਕਾਰ ਦੀ, ਜੇ ਸਰਕਾਰ ਐਸੇ ਹੀ ਰਾਹ ਤੇ ਚੱਲਦੀ ਰਹੀ। ਕਿਉਂਕਿ PR 126 ਨੂੰ ਲੈ ਕੇ ਸ਼ੈਲਰ ਮਾਲਕ ਔਰ ਜਿਹੜੀ ਸੈਂਟਰ ਵਿੱਚ ਜਿਹੜੀ ਆ ਉਹ ਦੁਵਿਧਾ ਬਣੀ ਹੋਈ ਆ ਕਿ ਇਹਦੀ ਪੂਰੀ ਮਿਲਿੰਗ ਨਹੀਂ ਹੁੰਦੀ, ਤੇ ਜੇ ਦੂਜੇ ਪਾਸੇ ਤੁਸੀਂ ਉਹ ਦੁਵਿਧਾ ਨੂੰ ਦੂਰ ਕੀਤੇ ਬਿਨਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ ਵੰਡਦੀ ਆ, ਤੇ ਮੈਂ ਸਮਝਦਾ ਸਿੱਧਾ ਸਿੱਧਾ ਕਿਸਾਨਾਂ ਦੀ ਲੁੱਟ ਆ, ਸਿਰਫ ਬੀਜ ਵੇਚਣ ਤੱਕ ਸੀਮਤ ਆ, ਤੇ ਜਿਹੜੀ ਲੁੱਟ ਆ ਉਹ ਆਉਣ ਵਾਲੇ ਸੀਜ਼ਨ ਵਿੱਚ ਵੀ ਹੋਵੇਗੀ। ਔਰ ਤੀਸਰਾ ਜਿਹੜਾ ਇਹਦੇ ਵਿੱਚ ਮਸਲਾ ਹੈ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਪਰਾਲੀ ਦਾ ਪ੍ਰਬੰਧਨ ਕਰ ਰਹੇ ਹਾਂ, ਪਰ ਇਹਦੇ ਵਿੱਚ ਸਰਕਾਰ ਦੀ ਨਾਕਾਮੀ ਕੀ ਆ ਕਿ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ ਤੁਸੀਂ 100 ਰੁਪਈਆ ਪ੍ਰਤੀ ਕੁਆਂਟਲ ਕਿਸਾਨਾਂ ਨੂੰ ਬੋਨਸ ਦਿਓ ਜਾਂ ਇਹਨਾਂ ਨੂੰ ਫ੍ਰੀ ਮਸ਼ੀਨਰੀ ਮੁਹੱਈਆ ਕਰੋ। ਜੇ ਉਹ ਫ੍ਰੀ ਮਸ਼ੀਨਰੀ ਮੁਹੱਈਆ ਕੀਤੀ ਹੁੰਦੀ ਤੇ ਧੜਾ ਧੜ ਕਿਸਾਨਾਂ ਤੇ ਪਰਚੇ ਨਾ ਹੁੰਦੇ, ਨਾ ਹੀ ਕਿਸਾਨ ਅੱਗ ਲਾਉਣ ਲਈ ਮਜਬੂਰ ਹੁੰਦੇ। ਤੇ ਦੂਜੀ ਪਾਸੇ ਹੀ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਸਬਸਿਡੀ ਆ ਉਹ ਜਿਹੜੀ ਇਕਵਿਪਮੈਂਟ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਿੱਧੇ ਤੌਰ ਤੇ ਦਿੱਤੀ ਜਾਂਦੀ ਆ, ਉਹ ਸਿੱਧੇ ਕਿਸਾਨ ਦੇ ਖਾਤੇ ਵਿੱਚ ਪਾਈ ਜਾਵੇ। ਮੈਂ ਸਮਝਦਾ ਕਿ ਬੇਲਰ ਜਿਹੜਾ ਪਰਾਲੀ ਦਾ ਪ੍ਰਬੰਧਨ ਕਰਦੇ ਨੇ, ਖੇਤਾਂ ਵਿੱਚੋਂ ਜਿਹੜਾ ਇਹ ਚੱਕਦੇ ਨੇ ਪਰਾਲੀ ਦੀਆਂ ਗੱਠਾਂ ਬੰਨ੍ਹ ਕੇ, ਉਹ ਪੰਜਾਬ ਦੀ ਜ਼ਮੀਨ ਨੂੰ ਬੰਜਰ ਬਣਾਉਣ ਵੱਲ ਪੰਜਾਬ ਸਰਕਾਰ ਕਦਮ ਪੁੱਟ ਰਹੀ ਆ। ਇਹਦੀ ਜਿੰਦੀ ਜਾਗਦੀ ਰਿਪੋਰਟ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ, ਜਿਹੜੀ ਪੈਡੀ ਦੀ ਫਲਾਈ ਐਸ਼ ਤੋਂ ਇਹਦੀ PAU ਦੀ ਰਿਪੋਰਟ ਆ, ਜਿਹੜੀ ਫਲਾਈ ਆ, ਜਿਹੜੀ ਪੈਡੀ ਦੀ ਸੁਆਹ ਹੈ, ਉਹਦੇ ਬਿੱਲ ਜਦੋਂ ਜਾਂਚ ਕੀਤੀ ਗਈ, ਉਹਦੇ ਵਿੱਚ ਕੁਝ ਵੀ ਨਸ਼ਟ ਨਹੀਂ ਹੋਇਆ। ਜੇ ਅਸੀਂ ਅੱਗ ਲਾਉਂਦੇ ਆ ਤੇ ਥੋੜੀ ਮਾਤਰਾ ਵਿੱਚ ਨਾਈਟ੍ਰੋਜਨ ਨਸ਼ਟ ਹੁੰਦੀ ਹੈ। PAU ਦੀ ਰਿਪੋਰਟ ਹੈ ਜਿਹੜੀ ਉਹਦੀ ਪੈਡੀ ਦੀ ਸੁਆਹ ਦੀ, 1 ਕਿਲੋ ਸੁਆਹ ਦੀ ਹੈ, ਉਹ ਤੁਹਾਡੇ ਸਾਹਮਣੇ ਮੈਂ ਕਰ ਰਿਹਾ ਕਿ ਜੇ ਇਹਨੂੰ ਅਸੀਂ ਖੇਤਾਂ ਵਿੱਚ ਨਸ਼ਟ ਕਰਦੇ ਹਾਂ ਤੇ ਇਹਦੇ ਵਿੱਚੋਂ ਕੁਝ ਮਾਤਰਾ ਵਿੱਚ ਨਾਈਟ੍ਰੋਜਨ ਨਸ਼ਟ ਹੁੰਦੀ ਹੈ, ਬਾਕੀ ਸਾਰਾ ਕੁਝ phosphorus, potassium, calcium, manganese, sulphur, boron ਵਗੈਰਾ ਉਸੇ ਦੇ ਤਰ੍ਹਾਂ ਖੇਤ ਵਿੱਚ ਰਹਿੰਦੇ ਨੇ। ਤੇ ਜਦੋਂ ਅਸੀਂ ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਬੇਲਰ ਜਦੋਂ ਪਰਾਲੀ ਦਾ ਚੱਕਦੇ ਨੇ ਖੇਤਾਂ ਵਿੱਚੋਂ, ਨਾ ਤੇ ਉਹ ਅੱਗ ਲੱਗਦੀ ਹੈ, ਨਾ ਪਰਾਲੀ ਦੀ ਰਹਿੰਦ ਖੂੰਹਦ ਖੇਤਾਂ ਵਿੱਚ ਰਹਿੰਦੀ ਹੈ। ਤੇ ਇਹਦੇ ਮੇਰੇ ਕੋਲ ਡਾਟੇ ਪਏ ਹੋਏ ਨੇ ਕਿ ਜਿਹੜੀ ਜ਼ਮੀਨ ਵਿੱਚੋਂ ਇਹ ਬੇਲਰਾਂ ਦੇ ਰੂਪ ਵਿੱਚ ਪਰਾਲੀ ਚੱਕੀ ਗਈ ਆ, ਉਹਦੇ ਝਾੜ 5-6 ਸਾਲਾਂ ਵਿੱਚ 12-13 ਕੁਆਂਟਲ ਤੱਕ ਸੀਮਿਤ ਰਹਿ ਗਏ, ਤੇ ਜਿਹੜੀ ਪਰਾਲੀ ਜਿਨ੍ਹਾਂ ਖੇਤਾਂ ਵਿੱਚ ਜਜ਼ਬ ਕੀਤੀ ਆ, ਉਹ 22-23 ਕੁਆਂਟਲ ਕਣਕ ਦੇ ਝਾੜਾਂ ਤੱਕ ਇਨਕਰੀਜ਼ ਹੋਇਆ। ਸੋ ਸਰਕਾਰ ਨੂੰ ਇੱਧਰ ਬਹੁਤ ਗੰਭੀਰਤਾ ਨਾਲ ਦੇਖਣਾ ਚਾਹੀਦਾ ਕਿ ਜਿਹੜਾ ਤੁਸੀਂ ਪਰਾਲੀ ਦਾ ਪ੍ਰਬੰਧਨ ਕਰਨ ਲਈ ਇੱਕ ਤਾਂ ਬੇਲਰਾਂ ਤੇ ਭਾਰੀ ਸਬਸਿਡੀ ਦਿੰਦੇ ਹੋ ਤੇ ਦੂਸਰੀ ਖੇਤਾਂ ਵਿੱਚੋਂ ਪਰਾਲੀ ਚੱਕ ਕੇ ਆਖਰ ਤੇ ਮਿੱਲਾਂ ਵਿੱਚ ਵੀ ਜਲਾਈ ਜਾਂਦੀ ਹੈ ਨਾ, ਤੇ ਜੇ ਉਹ ਚੀਜ਼ ਨੂੰ ਪ੍ਰਬੰਧਨ ਕੀਤਾ ਜਾਵੇ ਖੇਤਾਂ ਦੇ ਵਿੱਚ ਜਜ਼ਬ ਕਰਨ ਦਾ, ਤੇ ਜਿਹੜੀ ਪੰਜਾਬ ਦੀ ਐਗਰੀਕਲਚਰ ਲੈਂਡ ਆ, ਉਹਦੀ ਜਿਹੜੀ ਆ ਝਾੜ ਪਰ ਕੁਆਂਟਲ ਫਸਲਾਂ ਦਾ ਉਹ ਵੀ ਵਧੇਗਾ, ਤੇ ਜਿਹੜੀ ਜ਼ਮੀਨ ਨੂੰ ਬੰਜਰ ਬਣਾਉਣ ਵੱਲ ਸਰਕਾਰ ਤੁਰੀ ਹੋਈ ਹੈ, ਉਹ ਵੀ ਕਿਤੇ ਨਾ ਕਿਤੇ ਅਸੀਂ ਆਪਣੀਆਂ ਜ਼ਮੀਨਾਂ ਬਚਾ ਪਾਵਾਂਗੇ। ਤੇ ਦੂਜੇ ਪਾਸੇ 1972 ਤੋਂ ਲੈ ਕੇ 80-90 ਦਹਾਕੇ ਤੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਪਣੀਆਂ ਕਿਤਾਬਾਂ ਵਿੱਚ ਇਹ ਛਾਪਦੀ ਰਹੀ ਹੈ ਔਰ ਸਾਨੂੰ ਉਤਸ਼ਾਹਤ ਕਰਦੀ ਰਹੀ ਹੈ ਕਿ ਤੁਸੀਂ ਆਪਣੇ ਜਿਹੜੀ ਖੇਤਾਂ ਦੀ ਰਹਿੰਦ ਖੂੰਹਦ ਆ, ਜੇ ਉੱਥੇ ਕੋਈ ਫਫੂੰਦੀ ਦਾ ਰੋਗ ਹੈ ਤੇ ਉਹ ਤੁਸੀਂ ਉਹਨੂੰ ਜਲਾ ਦਿਓ ਤਾਂ ਇਹ ਰੋਗ ਨਸ਼ਟ ਹੋਵੇਗਾ। ਤੇ ਇੱਕ ਪਾਸੇ ਤੁਸੀਂ ਇੱਕ ਤਰ੍ਹਾਂ ਨਾਲ ਤੁਸੀਂ ਇੰਨੇ ਸਾਲ ਸਾਨੂੰ ਉਤਸ਼ਾਹਤ ਕਰ ਰਹੇ ਹੋ ਕਿ ਜਿਹੜੀ ਪਰਾਲੀ ਆ ਉਹਨੂੰ ਤੁਸੀਂ ਅੱਗ ਲਾਓ, ਤੇ ਦੂਜੇ ਪਾਸੇ ਤੁਸੀਂ ਗ੍ਰੀਨ ਟ੍ਰਿਬਿਊਨਲ ਦੀ ਗੱਲ ਮੰਨੇ ਬਿਨਾਂ ਤੁਸੀਂ ਕਿਸਾਨਾਂ ਦੇ ਪਰਚੇ ਕਰ ਰਹੇ ਹੋ ਧੜਾ ਧੜ, ਤੇ ਜਿਹੜੀਆਂ ਉਹਨਾਂ ਦੀਆਂ ਫਰਦਾਂ ਵਿੱਚ ਲਾਲ ਐਂਟਰੀਆਂ ਕਰ ਰਹੇ ਹੋ, ਸਰਾਸਰ ਕਿਸਾਨਾਂ ਨਾਲ ਧੱਕਾ। ਸੋ ਇਹ ਤਿੰਨ ਪੁਆਇੰਟ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਕਿਸਾਨਾਂ ਦੀ ਮਾਰਗਦਰਸ਼ਕ ਹੈ, ਜੇ ਉਹਨੇ ਸਮਾਂ ਰਹਿੰਦਿਆਂ ਇਸ ਕਦਮ ਨਾ ਪੁੱਟੇ ਤੇ ਜਿਹੜੀ ਪੰਜਾਬ ਦੀ ਐਗਰੀਕਲਚਰ ਲੈਂਡ ਆ ਉਹ ਬੰਜਰ ਹੋ ਜਾਵੇਗੀ।
ਸੋ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਿਹਾ, ਉਹ ਅੱਗੇ ਆ ਕੇ ਹੋਰ ਜਿਹੜਾ ਕਰਜ਼ੇ ਦੇ ਬੋਝ ਥੱਲੇ ਦਬੇਗਾ। ਸੋ ਇਸ ਵੱਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਵੀ ਸੋਚਣਾ ਹੋਵੇਗਾ। ਔਰ ਦੂਸਰਾ ਜਿਹੜਾ PR 126 ਧੜਾ ਧੜ ਇਹਨਾਂ ਦੀ 22 ਔਰ 23 ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਮੇਨ ਲੁਧਿਆਣੇ ਮੇਲਾ ਹੈ, ਔਰ ਜਿਹੜੇ ਸ਼ਾਖਾਵਾਂ ਇਹਨਾਂ ਦੀਆਂ ਹਰ ਇੱਕ ਜ਼ਿਲ੍ਹਾ ਪੱਧਰ ਤੇ ਨੇ, ਉੱਥੇ ਮੇਲਾ ਚੱਲ ਰਿਹਾ ਇਹਨਾਂ ਦਾ, ਉੱਥੇ PR 126 ਬੜੇ ਧੜੱਲੇ ਨਾਲ ਵੇਚਿਆ ਜਾ ਰਿਹਾ। ਅਸੀਂ ਇੱਕ ਪਾਸੇ ਤਾਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਜਿਹੜੇ ਪ੍ਰਾਈਵੇਟ ਪਲੇਅਰ ਨੇ, ਜਿਹੜੇ PR 126 ਨਾਲ ਮਿਕਸ ਕਰਕੇ ਜਿਹੜੀਆਂ ਥੋੜ੍ਹੇ ਸਮੇਂ ਦੀਆਂ ਜਿਹੜੀਆਂ ਵੈਰਾਈਟੀਆਂ ਉਹ ਕਿਸਾਨ ਨੂੰ ਵੇਚ ਕੇ ਲੁੱਟ ਕਰ ਰਹੀਆਂ ਨੇ, ਤੇ ਦੂਜੇ ਪਾਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹਨੇ ਇਸ ਚੁੰਗਲ ਚੋਂ ਕੱਢਣਾ ਸੀ, ਉਹ ਵੀ ਆਪਣੇ ਪ੍ਰਾਈਵੇਟ ਪਲੇਅਰਾਂ ਵਾਂਗ ਸਿਰਫ ਬੀਜ ਵੇਚਣ ਤੱਕ ਸੀਮਤ ਹੈ। ਉਹ ਇੱਥੇ ਬੀਜ ਵੇਚਣ ਤੱਕ ਸੀਮਤ ਨਾ ਹੋ ਕੇ ਜਿੰਨਾ ਚਿਰ PR 126 ਦਾ ਸਰਕਾਰ ਦੇ ਨਾਲ ਜਿਹੜਾ ਕੋਈ ਬਖੇੜਾ ਉਹ ਦੂਰ ਨਹੀਂ ਹੁੰਦਾ, ਓਨਾ ਚਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇਹ ਜਿਹੜੀ PR 126 ਦੇ ਬੀਜ ਨੂੰ ਨਾ ਵੇਚੇ। ਔਰ ਜਿਹੜੇ ਪ੍ਰਾਈਵੇਟ ਪਲੇਅਰ ਜਿਹੜੇ ਐਗਰੀਕਲਚਰ ਦੇ ਸੀਡ ਘੱਟ ਸਮਾਂ ਲੈਣ ਵਾਲੇ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ PR 126 ਪੰਜਾਬ ਵਿੱਚ ਪ੍ਰਫੁੱਲਤ ਹੋਵੇ, ਕਿਉਂਕਿ ਇਹਦੇ ਨਾਲ ਪੰਜਾਬ ਦਾ ਪਾਣੀ ਵੀ ਬਚਦਾ, ਪਰਾਲੀ ਦੀ ਸਮੱਸਿਆ ਵੀ ਘਟਦੀ ਹੈ। ਤੇ ਜੇ ਇਹਨੂੰ ਤੁਸੀਂ ਸਰਕਾਰ ਨਾਲ ਇਹਦਾ ਬਖੇੜਾ ਦੂਰ ਕਰਕੇ ਵੇਚੋਗੇ ਤਾਂ ਕਿਸਾਨਾਂ ਦੇ ਹਿੱਤ ਵਿੱਚ ਹੋਵੇਗੀ, ਤੇ ਜੇ ਤੁਸੀਂ ਪ੍ਰਾਈਵੇਟ ਪਲੇਅਰਾਂ ਵਾਂਗ ਸਿਰਫ ਬੀਜ ਵੇਚਣ ਤੱਕ ਸੀਮਤ ਰਹੇ ਤੇ ਫਿਰ ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਸਿਰਫ ਫਾਹੇ ਵਾਲੇ ਰੱਸੇ ਹੀ ਥਿਆਉਣਗੇ, ਕਿਉਂਕਿ ਜਿਹਨੇ ਸਾਡਾ ਮਾਰਗਦਰਸ਼ਕ ਕਰਨਾ, ਦਰਸ਼ਨ ਕਰਨਾ ਸੀ, ਉਹੀ ਸਾਡੀ ਲਈ ਲੁੱਟ ਦਾ ਕਾਰਨ ਬਣੀ ਹੋਈ ਹੈ। ਤਾਂ ਮੈਂ ਪੰਜਾਬ ਸਰਕਾਰ ਨੂੰ ਵੀ ਅੱਜ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਤੁਸੀਂ ਪ੍ਰਬੰਧਨ ਦਾ ਸਮਾਂ ਉਹ ਹੁਣ ਤੋਂ ਹੀ ਕੀਤਾ ਤਾਂ ਜਾ ਕੇ ਅਸੀਂ ਕਿਸਾਨਾਂ ਦੀ ਲੁੱਟ ਨੂੰ ਰੋਕ ਸਕਾਂਗੇ। ਜੇ ਪਿਛਲੇ ਵਾਰ ਵਾਂਗ ਉਧਰ ਮੰਡੀਆਂ ਵਿੱਚ ਝੋਨਾ ਆ ਗਿਆ ਤੇ ਤੁਸੀਂ ਕਹੋ ਕਿ ਸਾਡੇ ਸਟੋਰਾਂ ਵਿੱਚ ਝੋਨਾ ਰੱਖਣ ਲਈ ਜਗ੍ਹਾ ਨਹੀਂ, ਤੇ ਫੇਰ ਇਸੇ ਤਰ੍ਹਾਂ ਸ਼ੈਲਰ ਮਾਲਕਾਂ ਦੇ ਨਾਲ ਮਿਲ ਕੇ ਸਰਕਾਰ ਨੇ ਜਿਵੇਂ ਪਿਛਲੀ ਵਾਰ ਲੁੱਟ ਕੀਤੀ ਆ, ਇਸੇ ਤਰ੍ਹਾਂ ਝੋਨੇ ਦੇ ਆਉਣ ਵਾਲੇ ਸੀਜ਼ਨ ਤੇ ਵੀ ਕਿਸਾਨ ਲੁੱਟ ਦਾ ਸ਼ਿਕਾਰ ਹੋਏਗਾ। ਔਰ ਉਹਦੇ ਤੇ ਜੇ ਸਾਨੂੰ ਬਹੁਤ ਵੱਡਾ ਸੰਘਰਸ਼ ਉਲੀਕਣਾ ਪਿਆ ਤੇ ਅਸੀਂ ਉਹ ਵੀ ਉਲੀਕਾਂਗੇ, ਪੰਜਾਬ ਸਰਕਾਰ ਖਿਲਾਫ ਜਿਹੜੀ ਲੜਾਈ ਲੜਨੀ ਪਈ ਉਹ ਵੀ ਲੜਾਂਗੇ। ਤੇ ਮੈਂ ਇੱਕ ਵਾਰ ਆਖਰ ਵਿੱਚ ਇਹ ਗੱਲ ਤੁਹਾਨੂੰ ਸਪਸ਼ਟ ਕਰ ਦੇਵਾਂ ਕਿ ਅੱਜ ਜਿਹੜਾ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਮਾਹੌਲ ਹੈ ਪੰਜਾਬ ਸਰਕਾਰ ਨੇ ਕ੍ਰੀਏਟ ਕੀਤਾ, ਉੱਥੇ ਪੁਲਿਸ ਦੀ ਨਫਰੀ ਵਧਾ ਕੇ, ਉੱਥੇ PRTC ਦੀਆਂ ਬੱਸਾਂ ਉੱਥੇ ਲਿਜਾ ਕੇ, ਤੇ ਜੇ ਸਰਕਾਰ ਇਹੋ ਜਿਹੀ ਨੀਤੀ ਤੇ ਉਤਾਰੂ ਹੋਈ, ਖਾਸ ਕਰਕੇ ਪੰਜਾਬ ਸਰਕਾਰ, ਅੱਜ ਤੱਕ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਰਹੀ ਹੈ, ਤੇ ਜੇ ਪੰਜਾਬ ਸਰਕਾਰ ਨੇ ਇਹਨਾਂ ਮੋਰਚਿਆਂ ਦੇ ਉੱਪਰ ਕੋਈ ਜ਼ਬਰਦਸਤੀ, ਕੋਈ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਮਜਬੂਰਨ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ੍ਹਣਾ ਪਏਗਾ। ਮਤ ਸਮਝੇ ਕਿ ਤੁਸੀਂ ਚੰਡੀਗੜ੍ਹ ਵਾਲੇ ਪ੍ਰੋਗਰਾਮ ਨੂੰ ਅਸਫਲ ਬਣਾ ਦਿੱਤਾ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਕੇ, ਤੇ ਉਹਨਾਂ ਨੇ ਰਾਤੋਂ ਰਾਤ ਪ੍ਰੋਗਰਾਮ ਵੀ ਵਾਪਸ ਲੈ ਲਿਆ। ਤੇ ਮਤ ਸਮਝਿਓ ਕਿ ਦੋਨਾਂ ਫੋਰਮਾਂ ਦੇ ਤੁਸੀਂ ਇਹਨਾਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਤੁਸੀਂ ਇਹ ਧੱਕੇਸ਼ਾਹੀ ਕਰਕੇ ਤੁਸੀਂ ਕਿਸੇ ਤਰ੍ਹਾਂ ਕਿਸੇ ਆਗੂ ਤੋਂ ਇਹ ਕਹਾ ਲਵੋਗੇ ਕਿ ਅਸੀਂ ਆਪਣਾ ਜਿਹੜਾ ਇਹ ਅੰਦੋਲਨ ਆ ਵਾਪਸ ਲੈਂਦੇ ਹਾਂ। ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ। ਅਸੀਂ ਜਿੱਥੇ ਜਿੱਥੇ ਜ਼ਿਲ੍ਹਿਆਂ ਵਿੱਚ, ਹਰ ਇੱਕ ਪੂਰੇ ਪੰਜਾਬ ਵਿੱਚ ਇਹੋ ਜਿਹੇ ਹਾਲਾਤ ਮਜਬੂਰਨ ਸਰਕਾਰ ਬਣਾਏਗੀ ਕਿ ਆਵਾਜਾਈ ਦੀ ਵੀ ਸਮੱਸਿਆ ਹੋਗੀ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸੈਂਟਰ ਸਰਕਾਰ ਨਾਲ ਨੇ, ਸਮਾਂ ਤੁਸੀਂ ਸਾਡਾ ਸਹਿਯੋਗ ਕਰੋ ਤਾਂ ਕਿ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਬੋਝ ਦੇ ਥੱਲੇ ਆਇਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ MSP Swaminathan ਦੀ ਰਿਪੋਰਟ ਜੇ ਉਹਨੂੰ ਮਿਲ ਸਕੇ ਤੇ ਕਿਤੇ ਨਾ ਕਿਤੇ ਉਹ ਪੈਰਾਂ ਭਾਰ ਹੋ ਸਕਦਾ। ਤੇ ਜੇ ਤੁਸੀਂ ਇਹੋ ਜਿਹੀ ਜਬਰੀ ਨੀਤੀ ਤੇ ਜਿੱਦਾਂ ਦੇ ਹਾਲਾਤ ਤੁਸੀਂ ਅੱਜ ਉੱਥੇ ਬਣਾਏ ਨੇ, ਤੇ ਜੇ ਇਹੋ ਜਿਹੇ ਹਾਲਾਤ ਤੁਸੀਂ ਬਣਾਏ ਤੇ ਪੰਜਾਬ ਵਿੱਚ ਇੱਕ ਮੈਂ ਗੱਲ ਹੋਰ ਦੱਸ ਦਿਆਂ ਕਿ ਪੰਜਾਬ ਸਰਕਾਰ ਕਿਹੜੇ ਰਾਹ ਤੁਰੀ ਹੋਈ ਹੈ। ਪੋਲਰਾਈਜੇਸ਼ਨ ਕਰਨਾ ਚਾਹੁੰਦੀ ਹੈ ਕਿ ਜਿਹੜੀ ਕਿਸਾਨ ਦੀ ਵਿਰੋਧ, ਜਿਹੜੇ ਵਿਰੋਧ ਕਰਦੇ ਨੇ, ਘੱਟੋ ਘੱਟ ਉਹਨਾਂ ਨੂੰ ਆਪਣੇ ਪਾਲੇ ਵਿੱਚ ਖੜਾ ਕਰ ਲਿਆ ਜਾਵੇ। ਇਹਦੀ ਤੁਸੀਂ ਉਦਾਹਰਨ ਦੇਖੀਏ ਕਿ ਚੰਡੀਗੜ੍ਹ ਕੁਝ ਜਥੇਬੰਦੀਆਂ ਦਾ ਪ੍ਰੋਗਰਾਮ ਸੀ ਤੇ ਭਗਵੰਤ ਮਾਨ ਹੰਕਾਰੀ ਰੂਪ ਵਿੱਚ ਇਹ ਕਹਿ ਕੇ ਉੱਠਿਆ ਕਿ ਤੁਸੀਂ ਤਾਂ ਨੂੰਹ ਸੱਸ ਦੀ ਲੜਾਈ ਵਿੱਚ ਵੀ ਹੁਣ ਯੂਨੀਅਨ ਆ ਗਈਆਂ। ਸੋ ਇਹੋ ਜਿਹੇ ਜਿਹੜੇ ਬਿਆਨ ਨੇ ਮੁੱਖ ਮੰਤਰੀ ਨੂੰ ਸ਼ੋਭਦੇ ਨਹੀਂ, ਇਹਨੂੰ ਸੋਚਣਾ ਚਾਹੀਦਾ ਹੈ। ਕਹਿੰਦਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਤੇ ਜੇ ਕਿਸਾਨ ਦਾ ਪੁੱਤ ਹੈ ਤੇ ਤੁਸੀਂ ਉਹਨਾਂ ਪਰਿਵਾਰਾਂ ਬਾਰੇ ਕਿਉਂ ਨਹੀਂ ਸੋਚਦੇ ਕਿ 2 ਲੱਖ ਰੁਪਏ ਦਾ ਕਰਜ਼ਾ ਲਾਹੁੰਦਿਆਂ ਲਾਹੁੰਦਿਆਂ ਇੱਕ ਪਰਿਵਾਰ ਦੇ ਤਿੰਨ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ, ਪਰ ਉਹ 2 ਲੱਖ ਦਾ ਕਰਜ਼ਾ ਨਹੀਂ ਲੱਥਾ। ਤੇ ਜੇ ਤੂੰ ਕਿਸਾਨ ਦਾ ਪੁੱਤ ਹੈ, ਤੂੰ ਇਹ ਨਾ ਕਹਿੰਦਾ ਕਿ ਅਸੀਂ ਜੇ ਤੁਹਾਡੀ ਅੱਜ ਮੀਟਿੰਗ ਹੈ ਸੈਂਟਰ ਸਰਕਾਰ ਨਾਲ, ਪਿੱਛੇ ਅਸੀਂ ਫੋਰਸ ਦੀ ਨਫਰੀ ਵਧਾ ਕੇ ਤੁਹਾਡੇ ਤੇ ਦਬਾਅ ਕ੍ਰੀਏਟ ਕਰੀਏ। ਸੋ ਇਹੋ ਜਿਹੀਆਂ ਨੀਤੀਆਂ ਤੋਂ ਜੇ ਪੰਜਾਬ ਸਰਕਾਰ ਬਾਜ਼ ਨਾ ਆਈ ਤੇ ਸਾਨੂੰ ਮਜਬੂਰਨ ਇਹਨਾਂ ਖਿਲਾਫ ਮੋਰਚਾ ਖੋਲ੍ਹਣਾ ਪਏਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਸਾਡੇ ਨਾਲ ਬਿਲਕੁਲ ਇਸ ਤਰ੍ਹਾਂ ਦਾ ਰਵੱਈਆ ਨਹੀਂ ਅਪਣਾਏਗੀ, ਕਿਉਂਕਿ ਸਾਡੀਆਂ ਮੰਗਾਂ ਹੁਣ ਤੱਕ ਸੈਂਟਰ ਸਰਕਾਰ ਨਾਲ ਰਹੀਆਂ ਨੇ। ਤੇ ਜੇ ਇਹੋ ਜਿਹਾ ਕਿਸੇ ਕੋਈ ਆਉਂਦੀ ਆ ਨੌਬਤ ਤੇ ਅਸੀਂ ਸਾਰੇ ਦੋਨੋਂ ਫੋਰਮ ਰਲ ਕੇ ਪੰਜਾਬ ਸਰਕਾਰ ਵਿਰੁੱਧ ਲੜਾਈ ਲੜਨ ਲਈ ਮਜਬੂਰ ਹੋਵਾਂਗੇ। ਸੋ ਜੇ ਕੁਝ ਤੁਹਾਡੇ ਸਵਾਲ ਨੇ ਤੇ ਤੁਸੀਂ ਕਰ ਸਕਦੇ ਹੋ। ਮੈਂ ਇਹ ਤਿੰਨਾਂ ਮੁੱਦਿਆਂ ਤੇ ਮੇਨ ਜਿਹੜਾ ਫੋਕਸ ਕੀਤਾ, ਝੋਨੇ ਦੀ ਪਰਾਲੀ ਦੇ ਪ੍ਰਬੰਧਨ ਔਰ ਜਿਹੜਾ ਇਹਦੇ ਵਿੱਚ ਆ ਜਿਹੜਾ ਖਰੀਦ ਦਾ ਪ੍ਰਬੰਧਨ ਔਰ ਜਿਹੜਾ ਇੱਕ ਹੋਰ ਦੱਸਿਆ PR 126 ਦੇ ਬੀਜ ਜਿਹੜੀ PAU university ਆਪਣੇ ਮੇਲਿਆਂ ਵਿੱਚ ਧੜੱਲੇ ਨਾਲ ਵੰਡ ਰਹੀ ਆ। ਸਿੱਧਾ ਸਿੱਧਾ ਜੇ ਉਹ ਸੈਂਟਰ ਸਰਕਾਰ ਨਾਲ ਆਪਣਾ ਬਖੇੜਾ ਨਿਬੇੜੇ ਬਿਨਾਂ ਇਹ ਬੀਜ ਉਤਸ਼ਾਹਤ ਕਰਦੀ ਹੈ। ਪਿਛਲੀ ਵਾਰ ਵੀ ਸਰਕਾਰ ਨੇ ਉਤਸ਼ਾਹਤ ਕੀਤਾ ਤੇ ਕਿਸਾਨਾਂ ਨੇ ਬੀਜਿਆ, ਤੇ ਇਸ ਵਾਰ ਵੀ ਤੁਸੀਂ ਬੀਜ ਵੰਡ ਕੇ ਉਤਸ਼ਾਹਤ ਕਰੋਗੇ ਤੇ ਮੁੜ ਕੇ ਕਿਸਾਨਾਂ ਦੀ ਬਾਂਹ ਨਹੀਂ ਫੜੋਗੇ ਤੇ ਪੰਜਾਬ ਵਿੱਚ ਇਸ ਮੁੱਦੇ ਤੇ ਇੱਕ ਵੱਡਾ ਅੰਦੋਲਨ ਲੜਿਆ ਜਾਵੇਗਾ। ਧੰਨਵਾਦ।